Victorious Preparations Nakodar, V P N Career Builders, in front of Baba Balaknath Temple, Noor Mahal Road, Nakodar. ਨੌਕਰੀ ਵਾਸਤੇ ਟੈਸਟ ਦੀ ਤਿਆਰੀ ਕਰੋ। Improve your communication skills with professional expertise. Boost your morale, speak fluently and flawlessly. ਅੱਜ ਹੀ ਆਪ ਆਕੇ ਮਿਲੋ। Contact for personalized Punjabi classes only for non-Punjabi officers, team leaders, news anchors and stage artists. ਸਵੇਰੇ ਸਵਾ ਗਿਆਰਾਂ ਤੋਂ ਛੇ ਵਜੇ ਤੱਕ।
ਔਰ ਮੇਰੇ ਵੀਰ ਸਾਰੇ ਹੀ ਆ ਕੇ ਭਾਜੀ ਬਰਾਬਰ ਖੜੋ ਯਾਰ, ਜਿੰਨੇ ਵੀ ਆ, ਕਿਉਂਕਿ ਇਹ ਮੇਰੇ ਇਕੱਲੇ ਦਾ ਕੰਮ ਨਹੀਂਗਾ, ਇਹ ਪੂਰੇ ਦਾ ਪੂਰਾ ਸ਼ਹਿਰ ਇਸ ਵੇਲੇ ਜਿਹੜਾ ਦੁਖੀ ਆ, ਪੂਰੇ ਰਾਹਗੀਰ ਦੁਖੀ ਆ, ਬਹੁਤ ਹੀ ਇੱਥੇ ਮੁਸ਼ਕਲ ਹੋਈ ਆ। ਔਰ ਰੋਡ ਬਲੌਕ ਦਾ ਅਸੀਂ ਭਾਜੀ ਸਮਾਂ ਜਿਹੜਾ ਆ ਉਹ ਅਸੀਂ ਜੀ YouTube ਤੇ ਵੀ ਦੱਸ ਚੁੱਕੇ ਕਿ Facebook ਤੇ ਵੀ ਪਾ ਚੁੱਕੇ ਵੀ ਇਹ ਇੱਕ ਵਜੇ ਸਾਡਾ ਜਿਹੜਾ ਰੋਡ ਹੈ, ਧਰਨਾ ਆ, ਇਹ ਸਾਰਾ ਬਲੌਕ ਹੋਊਗਾ। ਔਰ ਸਾਰੇ ਹੀ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਦੁਨਿਆਵੀ ਕੰਮਾਂ ਕਾਰਾਂ ਨੂੰ ਛੱਡ ਕੇ ਨਾ ਸਾਡਾ ਸਾਥ ਦੇਵੋ। ਬਹੁਤ ਹੀ ਸਵਾਹ ਜਿਹੜੀ ਆ ਸਿਰ ਤੇ ਪੈਂਦੀ ਆ, ਔਰ ਸਾਨੂੰ ਤਾਂ ਇਹ ਨਹੀਂ ਪਤਾ ਲੱਗਾ, ਕਹਿੰਦੇ ਬੀਬੀ ਨੇ ਰਾਤ ਨੂੰ ਲੁੱਕ ਪਵਾਈ ਸੀ, ਸਵੇਰ ਨੂੰ ਸਵਾਹ ਬਣ ਗਈ। ਔਰ ਇਹ ਜਿਹੜੀ ਸਵਾਹ ਆ ਇਹ ਸਾਰਿਆਂ ਦੇ ਸਿਰ ਦੇ ਉੱਪਰ ਫ੍ਰੀ ਪੈ ਰਹੀ ਆ, ਬਲੈਕ ਰੰਗ ਦਾ ਪਾਊਡਰ ਆ। ਔਰ ਮੋਟਰਸਾਈਕਲਾਂ ਦੇ ਭਾਜੀ ਪਿੱਛੇ ਕਰ ਲੈ ਯਾਰ, ਏਦਾਂ ਲੜਨ ਵਾਲੀ ਗੱਲ ਨਾ ਕਰੋ ਭਾਈ, ਪਿੱਛੇ ਹੋ ਜਾ, ਪਿੱਛੇ ਕਰ ਲੈ ਯਾਰ, ਨਹੀਂ ਲੰਘਣਾ ਭਾਜੀ, ਮਿਹਨਤ ਹੈ ਯਾਰ, ਜੇ ਸਾਰੇ ਦੁਖੀ ਆ, ਪਿੱਛੇ ਨੂੰ ਕਰ ਲੈ ਇਹਨੂੰ। ਔਰ ਇਹ ਰਾਸਤਾ ਜਿਹੜਾ ਆ ਅਸੀਂ ਕਿਸੇ ਨੂੰ ਦੁਖੀ ਕਰਨ ਲਈ ਨਹੀਂ ਲਾਇਆ, ਬੰਦ ਨਹੀਂ ਕੀਤਾ, ਕਿਉਂਕਿ ਖੁਦ ਦੁਖੀ ਆ ਸਾਰੇ। ਨਕੋਦਰ ਪੂਰਾ ਪਰੇਸ਼ਾਨ ਆ, ਗੱਡੀਆਂ ਦਾ ਬਹੁਤ ਨੁਕਸਾਨ ਹੁੰਦਾ, ਦੋ ਤਿੰਨ ਮੌਤਾਂ ਹੋ ਚੁੱਕੀਆਂ ਇਸ ਰੋਡ ਦੇ ਉੱਪਰ। ਔਰ ਇਹ ਪੂਰੇ ਦਾ ਪੂਰਾ ਬਾਈਪਾਸ ਤੋਂ ਲੈ ਕੇ ਮਹੱਲਾ ਰਵਿਦਾਸਪੁਰਾ ਐਂਡ ਤੱਕ ਇਹ ਸਾਰਾ ਹੀ ਰੋਡ ਟੁੱਟਾ ਹੋਇਆ ਆ। ਔਰ ਕਿਸੇ ਨੂੰ, ਪੱਤਰਕਾਰ ਨੂੰ ਜਾਂ ਕਿਸੇ ਨੂੰ ਵੀ ਇਹ ਗੱਲ ਦਾ ਨਹੀਂ ਪਤਾ ਵੀ ਸਵਾਹ ਕੌਣ ਪਾ ਗਿਆ। ਔਰ ਇਹ ਜਿਹੜੀ ਸਵਾਹ ਆ ਇਹਨੇ ਸਾਰਿਆਂ ਨੂੰ ਬਿਮਾਰ ਕਰਕੇ ਰੱਖ ਦਿੱਤਾ ਆ। ਔਰ ਜਿੰਨੇ ਵੀ ਲੋਕ ਆ ਸਾਰੇ ਪਰੇਸ਼ਾਨ ਆ। ਬਲੈਕ ਰੰਗ ਦੀ ਸਵਾਹ ਆ ਔਰ ਯੂਨੀਵਰਸਿਟੀ ਦੇ ਅੰਦਰ ਤੱਕ, ਕਾਲਜ ਦੇ ਅੰਦਰ ਤੱਕ ਜਾਂਦੀ ਆ ਔਰ ਸਕੂਲ ਦੇ ਅੰਦਰ ਜਾਂਦੀ ਆ। ਔਰ ਇਸ ਰੋਡ ਦੇ ਉੱਪਰ ਚਾਰ ਪੰਜ ਸਕੂਲ ਆ। ਏਦਾਂ ਨਾ ਤੁਸੀਂ ਕਰੋ, ਸਾਡਾ ਸਾਥ ਦੇਵੋ। ਗੱਡੀਆਂ ਟੁੱਟ ਰਹੀਆਂ ਆ, ਮੋਟਰਸਾਈਕਲ ਟੁੱਟ ਰਹੇ ਆ, ਭਾਰ ਵਾਲੀਆਂ ਗੱਡੀਆਂ ਟੁੱਟ ਰਹੀਆਂ, ਐਕਸੀਡੈਂਟ ਹੋ ਰਹੇ ਆ ਔਰ ਦੋ ਤਿੰਨ ਮੌਤਾਂ ਹੋ ਚੁੱਕੀਆਂ ਆ ਇਸ ਰੋਡ ਦੇ ਉੱਪਰ। ਔਰ ਅਸੀਂ ਕੋਈ ਇਹ ਕੋਈ ਵਿਹਲੇ ਤਾਂ ਹੈ ਨਹੀਂ ਕਿ ਵੀ ਅਸੀਂ ਲੋਕਾਂ ਨੂੰ ਤੰਗ ਕਰਨਾ। ਤੁਸੀਂ ਲੋਕਾਂ ਨੇ ਸਾਡਾ ਸਾਥ ਦੇਣਾ ਆ, ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ। ਜਿਹੜਾ ਇਸ ਵੇਲੇ ਲੋਕ ਸਵਾਹ 'ਚ ਵੀ ਫੱਕ ਰਹੇ ਆ, ਸਿਰ ਦੇ ਉੱਪਰ ਵੀ ਪੈ ਰਹੀ ਆ, ਮੂੰਹ 'ਚ ਵੀ ਪੈ ਰਹੀ ਆ, ਅੱਖਾਂ ਦੇ ਵਿੱਚ ਵੀ ਪੈ ਰਹੀ ਆ ਔਰ ਕਈਆਂ ਨੂੰ ਤਾਂ ਬੱਚਿਆਂ ਨੂੰ ਬਿਮਾਰੀ ਵੀ ਲੱਗ ਚੁੱਕੀ ਆ ਔਰ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਗਈ ਆ, ਕਿਉਂਕਿ ਪੰਦਰਾਂ ਵੀਹ ਦਿਨ ਤੋਂ ਇਹ ਤਿੰਨ ਚਾਰ ਜਿਹੜੇ ਸਕੂਲ ਆ ਰੋਡ ਦੇ ਉੱਪਰ ਔਰ ਉਹ ਬੱਚੇ ਜਿਹੜੇ ਆ ਬਹੁਤ ਸਾਰੇ ਬਿਮਾਰ ਹੋ ਚੁੱਕੇ ਆ ਇਹ ਸਵਾਹ ਦੇ ਕਰਕੇ ਹੀ। ਔਰ ਇਧਰੋਂ ਰੇੜਮਾ, ਸਾਡਾ ਇੱਥੇ ਧਰਨਾ ਲਾਉਣ ਦਾ ਇੱਕੋ ਇੱਕ ਮਕਸਦ ਆ ਕਿਉਂਕਿ
Awaaz Punjab di T V channel ਤੋਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਨਕੋਦਰ ਤੋਂ ਮਹਿਤਪੁਰ ਰੋਡ। ਇਹ ਬਾਜ਼ਾਰ ਵਾਲਿਆਂ ਨੇ ਸਾਰਾ ਰੋਡ ਬੰਦ ਕਰਤਾ ਜੀ, ਮੇਨ ਰੋਡ ਬੰਦ।
ਉਹਨੇ ਕੁਝ ਮੋਤਬਾਰੇ ਵਿਅਕਤੀਆਂ ਨੇ ਇਹਦੇ ਲਈ ਇੱਥੇ ਪ੍ਰੋਟੈਸਟ ਕੀਤਾ। ਪਹਿਲੀ ਗੱਲ ਤਾਂ ਪ੍ਰੋਟੈਸਟ ਜਿਹੜਾ ਆਮ ਪਬਲਿਕ ਨੂੰ ਖਰਾਬ ਕਰਨਾ ਜਿਹੜਾ ਉਹ ਕਾਨੂੰਨ ਦੀ ਉਲੰਘਣਾ ਹੈਗੀ ਆ। ਜੇ ਕਿਸੇ ਦੀ ਇਹਨਾਂ ਦੀ ਪ੍ਰੋਬਲਮ ਸੀ, ਇਹ ਨਿੱਜੀ ਤੌਰ ਤੇ ਕੰਸਰਨ ਡਿਪਾਰਟਮੈਂਟ 'ਚ ਜਾ ਸਕਦੇ ਸੀ, ਉਸ ਆਫੀਸਰ ਨੂੰ, ਹਾਇਰ ਅਥਾਰਟੀ ਨੂੰ ਮਿਲ ਸਕਦੇ ਸੀ। ਜੇ ਇਹਨਾਂ ਨੇ ਮਿਲਿਆ, ਕੰਮ ਪੈਂਡਿੰਗ ਹੈ ਤਾਂ ਦੁਬਾਰਾ ਵੀ ਜਾਇਆ ਜਾ ਸਕਦਾ ਸੀਗਾ। ਇਸ ਤਰ੍ਹਾਂ ਰੋਡ ਬਲੌਕ ਕਰਨਾ, ਆਮ ਪਬਲਿਕ ਨੂੰ ਖਰਾਬ ਕਰਨਾ ਕਾਨੂੰਨੀ ਅਪਰਾਧ ਹੈਗਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹੋ ਸਕਦਾ ਕੁਛ ਇਹਦੇ ਸੱਜਣ ਜਿਹੜੇ ਅਪਰਾਧ ਨੂੰ ਜਾਣਕਾਰੀ ਵੀ ਰੱਖਦੇ ਹੋਣ ਤੇ ਕੁਛ ਨਾ ਰੱਖਦੇ ਹੋਣ, ਤੇ ਜਦੋਂ ਅਸੀਂ ਇਹਦੇ ਤੇ ਲੀਗਲ ਐਕਸ਼ਨ ਕਰਨਾ, ਮੁੜ ਕੇ ਇਹ ਵੀ ਹੋਇਆ ਆ ਜਾਂਦੀ ਗੱਲ ਵੀ ਵੇਖੋ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂਗਾ। ਤੇ ਕਾਈਂਡਲੀ ਮੇਰੀ ਤੁਹਾਡੇ ਥਰੂ ਰਿਕੁਐਸਟ ਹੈਗੀ ਆ, ਜੇ ਕਿਸੇ ਵੀ ਮੋਤਬਰ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਨਿੱਜੀ ਤੌਰ ਤੇ ਕੰਸਰਨ ਆਫੀਸਰ ਨੂੰ ਮਿਲ ਸਕਦੇ ਆ। ਮੇਰੇ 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 ਹੁਣੇ ਧਿਆਨ ਚ ਆਇਆ ਸੀ, ਜੇ ਮੇਰੇ ਲੈਵਲ ਦਾ ਤੇ ਮੈਂ ਉਹਨੂੰ ਹੈਂਡਲ ਕਰਨ ਵਾਸਤੇ ਬੈਠਾ, ਜੇ ਕੰਸਰਨ ਆਫੀਸਰ ਦੇ ਦੂਸਰੇ ਹੈੱਡ ਚ ਹੈਗਾ ਤੇ ਉੱਥੋਂ ਬੈਠੇ ਹੈਗੇ ਆ। ਅੱਗੇ ਤੋਂ ਰਿਕੁਐਸਟ ਹੈਗੀ ਆ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਾਂ ਠੀਕ ਹੈ, ਜਿਹੜੇ ਪ੍ਰੋਟੈਸਟ ਵੀ ਹੈਗੇ ਹੋ ਸਕਦਾ ਪਬਲਿਕ ਹਿੱਤ 'ਚ ਕਰਦੇ ਹੋਣ, ਪਰ ਉਹਦੇ ਲਈ ਮੈਥਡ ਠੀਕ ਅਡਾਪਟ ਕਰਨਾ ਚਾਹੀਦਾ। ਅੱਜ ਹੁਣੇ ਹੁਣੇ ਧਿਆਨ ਚ ਆਇਆ ਸੀ, ਮੈਂ ਮਾਨਯੋਗ ਐਸਡੀਐਮ ਸਾਹਿਬ ਦੇ ਧਿਆਨ ਚ ਲਿਆਂਦਾ। ਇਹਦੇ ਲਈ ਢੁਕਵੇਂ ਜਿਹੜੇ ਪ੍ਰਬੰਧ ਹੈ ਉਹ ਤੁਰੰਤ ਅੱਜ ਹੀ ਕਰਾਉਣ ਲਈ ਰਿਕੁਐਸਟ ਕੀਤੀ ਆ। ਐਸਡੀਐਮ ਸਾਹਿਬ ਇਲੈਕਸ਼ਨ ਪ੍ਰੋਸੈਸ ਵਿੱਚ ਬਿਜ਼ੀ ਸੀ, ਮੈਂ ਵੀ ਉਸੇ ਪ੍ਰੋਸੈਸ ਵਿੱਚ ਬਿਜ਼ੀ ਸੀ, ਫਿਰ ਵੀ ਆਇਆ ਔਰ ਜਿਹੜਾ ਇਹ ਜਨਰਲ ਪ੍ਰੋਬਲਮ ਇਹਨਾਂ ਦੀ ਹੈਗੀ, ਇਹਨੂੰ ਹੱਲ ਕਰਾਉਣ ਲਈ ਤੁਰੰਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਕੰਸਰਨ ਡਿਪਾਰਟਮੈਂਟ ਦੇ।
ਢਾਈ ਮਹੀਨੇ ਪਹਿਲਾਂ ਇਹਨਾਂ ਨੇ ਇਹ ਮੰਗ ਪੱਤਰ ਦਿੱਤਾ ਵੀ ਸੀ ਐਸਡੀਐਮ ਸਾਹਿਬ ਨੂੰ, ਪਰ ਢਾਈ ਮਹੀਨੇ ਦੇ ਵਿੱਚ ਵੀ ਹਜੇ ਕੋਈ ਕਾਰਵਾਈ ਨਹੀਂ ਹੋਈ ਸੜਕ ਤੇ।
ਬ੍ਰਦਰ, ਮੈਨੂੰ ਹੁਣੇ ਹੀ ਪਤਾ ਲੱਗਿਆ ਸੀ ਵੀ ਪਹਿਲਾਂ ਨੇ ਰਿਕੁਐਸਟ ਪਾਈ ਹੈ, ਉਹਦੀ ਕੀ ਸਟੇਟਸ ਹੈਗਾ ਉਹਦੇ ਬਾਰੇ ਆਪਾਂ ਕੰਸਰਨ ਡਿਪਾਰਟਮੈਂਟ ਤੋਂ ਪਤਾ ਕਰ ਲਿਆ ਜਾਵੇ।
ਕਿਉਂਕਿ ਤੁਸੀਂ ਬਹੁਤ ਜ਼ਿੰਮੇਵਾਰੀ ਦੇ ਹਿਸਾਬ ਨਾਲ ਕਹਿ ਰਹੇ ਹੋ ਕਿ ਤੁਸੀਂ ਇਹ ਧਰਨੇ ਨੂੰ ਚੱਕ ਲਓ ਤੇ ਹੁਣ ਆਪਾਂ ਖੜੇ ਆ ਤੇ ਸੜਕ ਬਣਾ ਦਿੱਤੀ ਜਾਵੇ।
ਦੇਖੋ, ਧਰਨਾ ਜਿਹੜਾ ਜਦੋਂ ਮੈਂ ਧਰਨੇ ਤੇ ਆਇਆ ਸੀ, ਧਰਨੇ ਵਾਲੇ ਸੱਜਣ ਵੀ ਹੈਗੇ ਆ, ਬਾਕੀ ਆਮ ਪਬਲਿਕ ਦੁਕਾਨਦਾਰ ਉਹਦੇ ਵਿੱਚ ਸ਼ਾਮਲ ਹੋਏ ਸੀਗੇ। ਜਦੋਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਧਰਨੇ ਵਾਲੇ ਇੱਕ ਸਾਈਡ ਤੇ ਹੋ ਜਾਓ ਤੇ ਰਿਕੁਐਸਟ ਜਿਨ੍ਹਾਂ ਦੇ ਬਾਕੀ ਉਹ ਇੱਕ ਸਾਈਡ ਤੇ ਹੋ ਜਾਓ, ਫਿਰ ਉਹ ਸਾਈਡ ਤੇ ਚਲੇ ਗਏ। ਤੇ ਇਹ ਜਿਹੜੇ ਐਮਸੀ ਸਾਹਿਬ ਹੈਗੇ ਆ, ਇਹਨਾਂ ਨੇ ਵੀ ਰਿਕੁਐਸਟ ਨੂੰ ਜਿਹੜਾ ਫਿਲਹਾਲ ਮੰਨ ਲਿਆ ਗਿਆ ਔਰ ਮੈਂ ਇਹਨਾਂ ਦੀ ਰਿਕੁਐਸਟ ਲੈ ਕੇ ਕੰਸਰਨ ਅਥਾਰਟੀ ਤੋਂ ਕਰਵਾ ਕੇ ਦਿੰਦਾ।
ਸੋ ਜਲਦੀ ਕੰਮ ਹੋ ਜਾਏਗਾ ਇਹਨਾਂ ਦਾ।
ਹੋ ਜਾਊਗਾ ਜੀ।
ਇਹ ਸਰ ਇੱਕ ਗੱਲ ਹੈ, ਜਿਹੜੀ ਕੈਮੀਕਲ ਸਵਾਹ ਨਹੀਂ ਹੈਗੀ, ਇਹ ਚੱਕੀ ਜਾਏ ਪਹਿਲਾਂ।
ਸੋ
ਸਾਨੂੰ ਇਹ ਜਿਹੜਾ ਮੇਨ ਮੇਨ ਮਸਲਾ ਇਹੀ ਆ, ਸਵਾਹ ਜਿਹੜੀ ਨਾ ਹੈਗੀ ਆ, ਸਵਾਹ ਬੰਦੇ ਬੰਦ ਹੋਣ ਦੇ ਆ,
ਸਰ, ਮੇਨ ਤਾਂ ਜਿਹੜਾ ਨਾ ਸਵਾਹ ਆ, ਇਹ ਇਕੱਲੇ ਇਹਨਾਂ ਤੇ ਨਹੀਂ ਹੈਗਾ,
ਦੇਖੋ, ਜਿਹੜੀ
ਬੰਦੇ ਬਿਮਾਰ ਹੋਣ ਦੇ ਆ।
ਬਹੁਤ ਲੋਕਾਂ ਦੇ ਘਰਾਂ 'ਚ ਸਵਾਹ ਜਾ ਰਹੀ ਹੈ।
ਸੁਣੋ, ਜਿਹੜੀ ਕੈਮੀਕਲ ਹੈ ਜਾਂ ਇਹ ਮਿੱਟੀ ਦੀ ਸੁਆਹ ਹੈ ਜਾਂ ਗੰਨੇ ਦੀ ਸੁਆਹ, ਇਹ ਕੰਸਰਨ ਜਿਹੜਾ ਉਹ ਡਿਪਾਰਟਮੈਂਟ ਜਿਹਨੇ ਵੀ ਸੜਕ ਦੇਖਣੀ ਹੈ, ਉਹ ਇੱਕ ਟੈਕਨੀਕਲ ਔਰ ਐਜੂਕੇਟਡ ਆਫੀਸਰ ਹੈਗੇ ਨੇ, ਉਹ ਦੇਖ ਕੇ ਹੀ ਇਹਦਾ ਕੰਮ ਕਰਨਗੇ।
ਸੋ ਸਰ ਜਲਦੀ ਤੋਂ ਜਲਦੀ ਇਹਦਾ ਕੰਮ ਕਰਵਾ ਦਿਓ।
ਹਾਂ, ਸਵਾਹ ਸਵਾਹ ਚੱਕ ਕੇ ਚੈੱਕ ਕੀਤੀ ਜਾਵੇ ਮਾਨ।
ਬਿਲਕੁਲ ਕਰਾ ਕੇ ਦੇਵਾਂਗੇ, ਜਿੱਥੇ ਪਬਲਿਕ ਦੇ ਲਏਗੀ ਉਹ ਜ਼ਰੂਰੀ ਹੈ ਤਾਂ ਕਰਾਵਾਂਗੇ।
ਅਸੀਂ ਹੁਣ ਤੁਹਾਡੇ ਕਰਕੇ ਅਸੀਂ ਜਦ ਪਾ- ਪਾਸੇ ਹੋ ਗਏ ਆ ਸਰ, ਤੁਹਾਡੇ ਕਰਕੇ ਆ, ਬੜਾ ਮਾਣ ਰੱਖਿਆ ਤੁਹਾਡਾ ਜੀ।
ਮੇਰੇ ਕਰਕੇ ਤੁਸੀਂ ਧਰਨਾ ਚੱਕ ਲਿਆ, ਬਹੁਤ ਚੰਗਾ ਕੀਤਾ, ਪਰ ਤੁਸੀਂ ਸਾਰਿਆਂ ਨੇ ਇਹ ਕਾਨੂੰਨ ਦੀ ਉਲੰਘਣਾ ਕੀਤੀ ਹੈ।
ਇੱਕ ਇੱਕ ਸਰ ਤੁਹਾਨੂੰ ਰਿਕੁਐਸਟ ਕਰਦੇ ਆ, ਜਿਹੜੇ ਇੱਥੇ ਵਹੀਕਲ, ਜਿੰਨੀਆਂ ਵਹੀਕਲ ਨਾ ਓਵਰ ਸਪੀਡ ਤੇ ਜਾਂਦੀਆਂ, ਬੇਸਿਕਲੀ ਜਿਹੜੇ ਹੈਵੀ ਲੋਡਡ ਬੱਸ, ਟਰੱਕ ਟਰੱਕ ਹੈਗੇ ਆ,
ਨਹੀਂ, ਅੱਗੇ ਤੋਂ ਮੈਂ
ਬੱਸਾਂ ਬਹੁਤ ਤੇਜ਼ ਜਾਂਦੀਆਂ, ਇੱਕ ਟਰੱਕ।
ਉਹ ਉਹ ਤੇ ਉਹਦੀ ਸਪੀਡ ਲਿਮਿਟ ਕੌਣ ਦੇਖੇਗਾ, ਸਾਨੂੰ ਇਹ ਦੱਸੋ।
ਦੇਖੋ, ਸੁਣੋ, ਉਹ ਓਵਰ ਸਪੀਡ ਦੇਖਣਾ ਸਾਡੀ ਡਿਊਟੀ ਹੈ।
ਹਾਂਜੀ।
ਜਿਹੜੇ ਹੈਵੀ ਵਹੀਕਲ ਆ, ਉਹ ਸੜਕਾਂ, ਇਹ ਜਿਹੜੀ ਸੜਕ ਹੈਗੀ ਹੈ ਉਸੇ ਕੈਟਾਗਰੀ 'ਚ ਹੈਗੀ ਹੈ ਵੀ ਜਿੱਥੇ ਹੈਵੀ ਵਹੀਕਲ ਦਾ ਆਉਣ ਜਾਣ ਹੋ ਸਕਦਾ ਹੈ, ਤੇ ਜੇ ਇਹਦੇ 'ਚ ਵੀ ਇਹਦੀ ਕਪੈਸਿਟੀ ਦੇ ਅਨੁਸਾਰ ਨਹੀਂ ਹੋਊਗਾ ਤਾਂ ਉਹ ਡਿਪਾਰਟਮੈਂਟ ਤੋਂ ਅਸੀਂ ਰਿਪੋਰਟ ਲੈ ਲੈਂਦੇ ਹਾਂ।
ਇੱਕ ਤਾਂ ਸਰ ਕੈਪੈਸਿਟੀ ਦੇਖੋ, ਦੂਸਰੀ ਉਹਦੀ ਸਪੀਡ ਲਿਮਿਟ ਇਸ ਰੋਡ ਦੇ ਉੱਤੇ, ਕਿਉਂਕਿ ਸੱਤ ਤੋਂ ਅੱਠ ਸਕੂਲ ਐਜੂਕੇਸ਼ਨ
ਉਹ
ਸੱਤ ਅੱਠ ਸਕੂਲ
ਇੰਸਟੀਚਿਊਟ ਹੈਗੇ ਆ।
ਸਰਦਾਰ ਸਾਹਿਬ, ਜਿਸ ਦਿਨ ਦਾ ਮੈਂ ਆਇਆ ਨਾ, ਮੈਂ ਆਪ ਆ ਕੇ ਰੋਡ ਤੇ ਖੜਦਾ ਔਰ ਚਲਾਨ ਕਰਦਾ, ਤੇ ਚਲਾਨਾਂ ਨੂੰ ਛੁਡਾਉਣ ਵਰਗੇ ਵੀ ਤੁਹਾਡੇ ਵਰਗੇ ਆਉਂਦੇ ਆ।
ਬਿਲਕੁਲ ਖੜਦੇ ਆ।
ਸਰ, ਪਰ ਚਲਾਨ ਹੁੰਦੇ ਆ ਬ- ਅ, ਅ, ਮੋਟਰਸਾਈਕਲਾਂ ਦੇ,
ਬਿਲਕੁਲ ਨਹੀਂ,
ਬੱਸਾਂ ਦੇ ਨਹੀਂ ਹੁੰਦੇ
ਬੱਸਾਂ ਦੇ ਨਹੀਂ ਹੁੰਦੇ, ਟਰੱਕਾਂ ਦੇ
ਇਹ ਨਾ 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 ਇਹ
ਨਾ, ਟਰੱਕਾਂ ਦੇ ਨਹੀਂ ਹੁੰਦੇ।
ਨਹੀਂ ਹੁੰਦੇ, ਓਵਰਲੋਡਡ ਬੱਸਾਂ ਤੇ ਟਰੱਕਾਂ ਦੇ ਨਹੀਂ ਹੁੰਦੇ।
ਤੁਸੀਂ ਆਪਣੀ ਜ਼ੁਬਾਨ ਨਾਲ ਕਹਿ ਰਹੇ ਆ। ਮੈਂ ਤੁਹਾਨੂੰ ਸਾਡਾ ਰਿਕਾਰਡ ਦੱਸ ਸਕਦਾ ਵੀ ਅਸੀਂ ਕਿਹਦੇ ਕੀ ਚਲਾਨ ਕਰ ਰਹੇ ਆ।
ਬੱਸ ਬਹੁਤ ਤੇਜ਼ ਜਾਂਦੀਆਂ ਬੱਸਾਂ।
ਅੱਜ ਕੱਲ੍ਹ ਈ ਚਲਾਨ ਵੀ ਹੋ ਰਹੇ ਨੇ, ਤੇ ਜਦੋਂ ਚਲਾਨ ਕਰਦੇ ਉਦੋਂ ਆਉਂਦੇ ਵੀ ਆਪਣੇ ਲੋਕ ਹੀ ਆ। ਕਿਰਪਾ ਕਰਕੇ ਇਸ ਤੇ ਜਦੋਂ ਤੁਸੀਂ ਸਵਾਲ ਕਰਦੇ ਹੋ ਤੇ ਅੰਦਰ ਸਾਰੇ ਤੁਹਾਡੇ ਥਰੂ ਮੈਂ ਮੈਸੇਜ ਲਾਉਣਾ, ਉਹ ਵੀ ਸਾਰੇ ਇਕੱਲੇ ਓਵਰ ਸਪੀਡ ਨਹੀਂ, ਇੱਥੇ ਬਿਨਾਂ ਨੰਬਰਾਂ ਵਾਲੇ, ਸਲੈਂਸਰ ਵਾਲੇ ਫਿਰ ਤੁਰੇ ਫਿਰਦੇ ਆ।
ਤਾਂ ਬਸ ਇੱਕ ਓਵਰ ਸਪੀਡਿੰਗ ਦਾ ਦੇਖ ਲਓ ਧਿਆਨ, ਉਹਦਾ ਧਿਆਨ ਰੱਖ ਲਓ। ਨਹੀਂ, ਉਹ ਤਾਂ ਕਰੋ, ਉਹ ਤਾਂ ਕਰੋ।
ਤੇ ਮੈਂ ਫਾਰਮੂਲਾ ਬਣਾਇਆ, ਔਰ ਜਿਹੜਾ ਇਹ ਸਾਡੇ ਕੰਮ 'ਚ ਦਖਲ, ਖੜ ਜਾਓ ਜੀ, ਜਿਹੜਾ ਸਾਡੇ ਕੰਮ 'ਚ ਦਖਲਅੰਦਾਜ਼ੀ ਕਰਦਾ ਨਾ, ਜਦੋਂ ਲਾਅ ਨੂੰ ਇੰਪਲੀਮੈਂਟ ਕਰਦੇ ਆ, ਉਹ ਵੀ ਆਪਣੀ ਵਿਚਾਰ ਕਰ ਲੈਣ ਵੀ ਉਹਨਾਂ ਨੇ ਹਟਣਾ ਜਾਂ ਨਹੀਂ ਹਟਣਾ।
ਨਹੀਂ ਕਰੋ ਤੁਸੀਂ ਕਾਰਵਾਈ ਕਰਦੇ, ਬਣਦੀ ਕਾਰਵਾਈ
ਦੇਖੋ ਬਰਾੜ ਸਾਹਿਬ,
ਔਰ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਪਹੁੰਚਾਉਣਾ ਚਾਹੁੰਦਾ ਵੀ ਅਸੀਂ ਜੋ ਕੁਝ ਕਰ ਰਹੇ ਹਾਂ ਪਬਲਿਕ ਹਿੱਤ ਲਈ ਕਰ ਰਹੇ ਹਾਂ, ਤੇ
ਬਣਾਓ ਜੀ, ਕੋਈ ਟੈਨਸ਼ਨ ਨਹੀਂ। ਹਾਂਜੀ ਹਾਂਜੀ, ਕਰੋ ਜਿਹੜੀ ਕਰਨੀ।
ਸਾਰੇ ਬਰਾੜ ਸਾਹਿਬ, ਬਰਾੜ ਸਾਹਿਬ।
ਸਾਨੂੰ ਸਪੋਰਟ ਕਰਨੀ ਚਾਹੀਦੀ ਹੈ। ਤੇ ਜਿਹੜੇ ਚਲਾਨ ਵਗੈਰਾ ਹੋ ਰਹੇ ਨੇ, ਅਸੀਂ ਇਹ ਅਸੀਂ ਲੋਕਾਂ ਨੂੰ ਹਦਾਇਤਾਂ ਮੁਤਾਬਕ ਤੇ।